ਅੱਜ ਮੈਂ ਤੁਹਾਨੂੰ ਦੱਸੂਗੀ ਕਿ ਆਪਾਂ ਆਪਣੇ ਘਰ ਦੇ ਵਿੱਚ ਆਲੂਆਂ ਨੂੰ ਬਿਨਾਂ ਉਬਾਲੇ ਉਬਲੇ ਹੋਏ ਆਲੂਆਂ ਵਰਗੀ ਸਬਜ਼ੀ ਬਣਾ ਕੇ ਕਿਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਬਹੁਤ ਹੀ ਵਧੀਆ ਤਰੀਕਾ ਹੈ ਜੀ, ਦੇਸੀ ਜਿਹੇ ਤਰੀਕੇ ਦੇ ਨਾਲ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਨਾ ਜੀ। ਚਲੋ ਜੀ, ਆਪਾਂ ਸਬਜ਼ੀ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਆਲੂਆਂ ਨੂੰ ਬਿਨਾਂ ਉਬਾਲੇ ਤੋਂ ਆਪਾਂ ਉਬਲੇ ਹੋਏ ਆਲੂਆਂ ਵਰਗੀ ਸਬਜ਼ੀ ਕਿਸ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਤੇ ਇਹ ਸਬਜ਼ੀ ਬਹੁਤ ਹੀ ਦੇਸੀ ਜਿਹੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨੀ ਆ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਇੱਥੇ ਆਪਾਂ ਸੱਤ ਅੱਠ ਆਲੂ ਲੈ ਲਏ ਆ, ਇਹ ਨਵੇਂ ਆਲੂ ਆ। ਇਹਨਾਂ ਦਾ ਜਿਹੜਾ ਛਿਲਕਾ ਹੈ ਇਹ ਆਪਾਂ ਜ਼ਿਆਦਾ ਨਹੀਂ ਉਤਾਰਨਾ, ਹਲਕਾ ਹਲਕਾ ਸਕਰਬ ਕਰਾਂਗੇ ਤੇ ਧੋਣ ਤੋਂ ਬਾਅਦ ਇਹ ਬਿਲਕੁਲ ਸਾਫ਼ ਜਿਹੇ ਹੋ ਜਾਣਗੇ, ਠੀਕ ਹੈ ਜੀ। ਤੇ ਇੱਧਰ ਆਪਾਂ ਦੋ ਪਿਆਜ਼ ਲਏ ਆ, ਦੋ ਗੱਟੀਆਂ ਲਸਣ ਦੀਆਂ ਤੇ ਤਿੰਨ ਚਾਰ ਦੋ ਤਿੰਨ ਆਪਾਂ ਟਮਾਟਰ ਪਾ ਲਵਾਂਗੇ ਤੇ ਹਰੀਆਂ ਮਿਰਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਅਦਰਕ ਪਾ ਲਾਂਗੇ। ਇਹਨਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ ਤੇ ਆਲੂਆਂ ਨੂੰ ਆਪਾਂ ਛਿੱਲ ਲਵਾਂਗੇ, ਠੀਕ ਹੈ ਜੀ। ਇਹ ਸਾਰਾ ਸਮਾਨ ਤਿਆਰ ਕਰਨ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਜੀ। ਇੱਧਰ ਆਪਾਂ ਲਸਣ ਵੀ ਛਿੱਲ ਲਿਆ ਹੈ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਵੀ ਆਪਾਂ ਕਰ ਲਈਆਂ ਨੇ। ਇਹਨਾਂ ਨੂੰ ਹੁਣ ਆਪਾਂ ਧੋ ਸਵਾਰ ਕੇ ਪੇਸਟ ਕਰਾਂਗੇ ਤਿਆਰ। ਤੇ ਆਲੂਆਂ ਨੂੰ ਆਪਾਂ ਇਹ ਇਸ ਤਰ੍ਹਾਂ ਨਾ ਐਦਾਂ ਹਲਕਾ ਹਲਕਾ ਸਕਰਬ ਹੀ ਕਰਨਾ ਹੈ। ਇੱਕ ਗੱਲ ਦਾ ਇੱਥੇ ਤੁਸੀਂ ਖਾਸ ਧਿਆਨ ਰੱਖਿਓ ਜੀ, ਜਦੋਂ ਵੀ ਆਲੂਆਂ ਨੂੰ ਸਕਰਬ ਕਰਨਾ ਨਾਲ ਦੀ ਨਾਲ ਇਦਾਂ ਪਾਣੀ ਦੇ ਵਿੱਚ ਪਾਈ ਜਾਣਾ, ਇੱਕ ਡੋਂਗੇ 'ਚ ਪਾਣੀ ਜ਼ਰੂਰ ਰੱਖ ਲੈਣਾ। ਦੇਖੋ ਨਵੇਂ ਆਲੂਆਂ ਨੂੰ ਮਿੱਟੀ ਬਹੁਤ ਲੱਗੀ ਹੁੰਦੀ ਹੈ ਨਾ, ਇਸ ਕਰਕੇ ਇਹ ਆਲੂ ਨਾ ਜਦੋਂ ਆਪਾਂ ਛਿਲਕਾ ਉਤਾਰ ਕੇ ਇਦਾਂ ਹੀ ਰੱਖਦੇ ਆ, ਇਹ ਨਾ ਕਾਲੇ ਕਾਲੇ ਜ਼ਿਆਦਾ ਹੋ ਜਾਂਦੇ ਆ। ਸੋ ਇਸ ਤਰ੍ਹਾਂ ਪਾਣੀ ਰੱਖਣਾ ਹੈ। ਹੁਣ ਦੇਖੋ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਿੱਟੀ ਹੋ ਗਈ, ਗੰਦਲਾ ਪਾਣੀ ਹੋ ਗਿਆ ਤੇ ਇਹ ਪਾਣੀ ਨੂੰ ਵੀ ਆਪਾਂ ਮਤਲਬ ਡੋਲ ਦੇਵਾਂਗੇ ਤੇ ਤਿੰਨ ਚਾਰ ਪਾਣੀਆਂ ਵਿੱਚ ਹੋਰ ਚੰਗੀ ਤਰ੍ਹਾਂ ਆਲੂਆਂ ਨੂੰ ਆਪਾਂ ਧੋ ਲਵਾਂਗੇ। ਆਲੂ ਆਪਾਂ ਕਈ ਪਾਣੀਆਂ ਵਿੱਚ ਧੋ ਲਏ ਆ, ਇਹਨਾਂ ਨੂੰ ਆਪਾਂ ਕੱਟਣਾ ਨਹੀਂ ਜੀ। ਤੇ ਇੱਧਰ ਆਪਾਂ ਪੇਸਟ ਵੀ ਤਿਆਰ ਕਰ ਲਿਆ ਏ। ਕੁੱਕਰ ਆਪਾਂ ਗੈਸ ਦੇ ਉੱਤੇ ਰੱਖ ਲਿਆ ਏ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਤੇ ਸਰੋਂ ਦਾ ਤੇਲ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਇੱਧਰ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚ ਜੀਰਾ। ਦੇਖੋ ਜੀਰਾ ਤਿੜਕ ਗਿਆ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਦਰਦਰਾ ਜਿਹਾ ਕੁੱਟਿਆ ਹੋਇਆ ਸਾਬਤ ਧਨੀਆ। ਧਨੀਏ ਨੂੰ ਨਾ ਆਪਾਂ ਨੇ ਜ਼ਿਆਦਾ ਬਰੀਕ ਪੇਸਟ ਨਹੀਂ ਬਣਾਇਆ, ਨਾ ਹੀ ਸਾਬਤ ਰੱਖਿਆ, ਹਲਕਾ ਜਿਹਾ ਦਰਦਰਾ ਕੁੱਟ ਲਿਆ। ਇਹਦਾ ਨਾ ਟੇਸਟ ਜਿਹੜਾ ਆਲੂਆਂ ਦੇ ਵਿੱਚ ਬਹੁਤ ਵਧੀਆ ਆਉਂਦਾ ਏ। ਤੇ ਹੁਣ ਆਪਾਂ ਪਾ ਦੇਵਾਂਗੇ ਪੇਸਟ ਜੋ ਆਪਾਂ ਤਿਆਰ ਕੀਤਾ ਸੀ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ।
ਦੇਖੋ, ਸਬਜ਼ੀ ਕੋਈ ਵੀ ਹੋਵੇ ਹਨਾ, ਬਹੁਤੇ ਮਸਾਲੇ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅਗਰ ਆਪਣਾ ਮਸਾਲਾ ਜਿਹੜਾ ਚੰਗੀ ਤਰੀਕੇ ਦੇ ਨਾਲ ਭੁੰਨਿਆ ਹੋਵੇ ਤੇ ਬਹੁਤ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੁੰਦੀ ਹੈ। ਮਸਾਲਾ ਕੱਚਾ ਨਹੀਂ ਰਹਿਣਾ ਚਾਹੀਦਾ। ਦੇਖੋ ਹਨਾ, ਹਰ ਇੱਕ ਦਾ ਜਿਹੜਾ ਸਬਜ਼ੀ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ। ਜਿਸ ਤਰ੍ਹਾਂ ਮੈਂ ਆਪਣੇ ਘਰ ਦੇ ਵਿੱਚ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹੀ ਤਰੀਕਾ ਹਮੇਸ਼ਾ ਸ਼ੇਅਰ ਕਰਦੀ ਹਾਂ। ਤੇ ਇੱਥੇ ਦੇਖੋ ਜੀ, ਆਪਾਂ ਹਨਾ ਸੇਕ ਜਿਹੜਾ ਫੁੱਲ ਕੀਤਾ ਹੋਇਆ ਹੈ, ਫੁੱਲ ਸੇਕ ਦੇ ਉੱਤੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣਾ ਮਸਾਲਾ ਤੇਲ ਛੱਡ ਨਹੀਂ ਦਿੰਦਾ। ਦੇਖੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ ਤੇ ਮਸਾਲੇ ਨੇ ਤੇਲ ਵੀ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਬੇਸਿਕ ਜਿਹੇ ਮਸਾਲੇ। ਇੱਕ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ, ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ। ਦੇਖੋ ਜੀ, ਮੈਂ ਤੁਹਾਨੂੰ ਮੈਂ ਅੱਗੇ ਵੀ ਹਮੇਸ਼ਾ ਦੱਸਦੀ ਹੁੰਦੀ ਹਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਸੇਂਧੇ ਨਮਕ ਦੀ ਵਰਤੋਂ ਕਰਦੇ ਹਾਂ। ਤੁਹਾਨੂੰ ਵੀ ਇਹੀ ਸਲਾਹ ਦੇਵਾਂਗੀ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਂਧਾ ਨਮਕ ਹੀ ਵਰਤਿਆ ਕਰੋ। ਤੇ ਥੋੜਾ ਜਿਹਾ ਆਪਾਂ ਸੇਕ ਲਵਾ ਲਾਂਗੇ, ਹਲਦੀ ਨੂੰ ਭੁੰਨ ਲਵਾਂਗੇ। ਦੇਖੋ, ਅੱਜ ਲਾਲ ਮਿਰਚ ਘਰੇ ਹੈ ਨਹੀਂ ਸੀ, ਇਸ ਕਰਕੇ ਆਪਾਂ ਨਹੀਂ ਪਾਈ। ਸੋ ਜਿਹੜੀ ਚੀਜ਼ ਨਹੀਂ ਹੁੰਦੀ ਉਹਦੇ ਬਿਨਾਂ ਸਰ ਜਾਂਦਾ ਏ, ਬਸ ਮਸਾਲਾ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਭੁੱਜਿਆ ਹੋਵੇ ਨਾ, ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ ਪਾਣੀ। ਥੋੜਾ ਜਿਹਾ ਪਾਣੀ ਪਾ ਕੇ ਆਪਾਂ ਮਸਾਲੇ ਨੂੰ ਇੱਕ ਵਾਰੀ ਹੋਰ ਸੇਕ ਲਵਾ ਲਵਾਂਗੇ। ਆਪਾਂ ਨਾਲ ਹੀ ਪਾ ਦੇਵਾਂਗੇ ਜੀ ਆਲੂ। ਆਲੂ ਆਪਾਂ ਕੱਟਣੇ ਨਹੀਂ ਹੈਗੇ, ਇਸ ਤਰ੍ਹਾਂ ਹੀ ਪਾਣੇ ਆ। ਇਹ ਆਪਾਂ ਸਬਜ਼ੀ ਇੱਕ ਦੇਸੀ ਜਿਹੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਰਹੇ ਆ। ਤੇ ਦੇਖੋ ਜੀ, ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੇਕ ਲੱਗਣ ਦੇਵਾਂਗੇ, ਇਹਨੂੰ ਆਪਾਂ ਢੱਕ ਦੇਵਾਂਗੇ। ਦੇਖੋ ਜੀ, ਇੱਥੇ ਆਲੂਆਂ ਨੂੰ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਦੇ ਨਾਲ ਸੇਕ ਲੱਗ ਚੁੱਕਿਆ ਹੈ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਪਾਣੀ। ਪਾਣੀ ਨਾ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਹੈ। ਜੇ ਤਾਂ ਤੁਸੀਂ ਸਬਜ਼ੀ ਬਹੁਤ ਜ਼ਿਆਦਾ ਗਾੜੀ ਗਾੜੀ ਜਿਹੀ ਰੱਖਣੀ ਹੈ ਤਾਂ ਘੱਟ ਪਾ ਲਿਓ, ਜੇ ਸਬਜ਼ੀ ਤੁਸੀਂ ਥੋੜੀ ਮਤਲਬ ਪਤਲੀ ਰੱਖਣੀ ਹੈ ਤਾਂ ਤੁਸੀਂ ਪਾਣੀ ਥੋੜਾ ਜਿਹਾ ਜ਼ਿਆਦਾ ਪਾ ਲਿਓ। ਇੱਥੇ ਮੈਂ ਥੋੜਾ ਜਿਹਾ ਪਾਣੀ ਹੋਰ ਪਾ ਦੇਵਾਂਗੀ ਤੇ ਹੁਣ ਕੁੱਕਰ ਦਾ ਢੱਕਣ ਕਰ ਦੇਵਾਂਗੇ ਜੀ ਬੰਦ। ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਣਾ ਜੀ। ਤੇ ਆਪਾਂ ਹੁਣ ਸਬਜ਼ੀ ਤੁਹਾਨੂੰ ਬਣੇ ਤੋਂ ਬਾਅਦ ਫਿਰ ਮਿਲਾਂਗੇ। ਇੱਥੇ ਆਪਾਂ ਇਹਨੂੰ ਪੰਜ ਛੇ ਵਿਸਲਾਂ ਲੱਗਣ ਦੇਵਾਂਗੇ ਜੀ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਪੰਜ ਛੇ ਵਿਸਲਾਂ ਵੱਜ ਚੁੱਕੀਆਂ ਸੀ ਤੇ ਇੱਥੇ ਆਪਾਂ ਗੈਸ ਬੰਦ ਕਰ ਦਿੱਤਾ ਸੀਗਾ ਤੇ ਭਾਫ ਨਿਕਲ ਚੁੱਕੀ ਹੈ। ਤੇ ਹੁਣ ਇੱਥੇ ਆਪਾਂ ਢੱਕਣ ਖੋਲ ਲਵਾਂਗੇ। ਤੁਸੀਂ ਬਿਨਾਂ ਲਾਲ ਮਿਰਚਾਂ ਤੋਂ ਸਬਜ਼ੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਏ। ਦੇਖੋ ਜੀ, ਹੁਣ ਜਿਹੜੇ ਇਹਦੇ ਵਿੱਚ ਸਾਬਤੇ ਆਲੂ ਆ ਹਨਾ, ਉਹਨਾਂ ਨੂੰ ਨਾ ਆਪਾਂ ਕੜਛੀ ਦੇ ਨਾਲ ਇਸ ਤਰ੍ਹਾਂ, ਜੇ ਤੁਹਾਡੇ ਕੋਲ ਆਲੂ ਮੈਸ਼ਰ ਹੈਗਾ ਤੁਸੀਂ ਉਹਦੇ ਨਾਲ ਤੋੜ ਲਓ, ਨਹੀਂ ਤਾਂ ਤੁਸੀਂ ਇਦਾਂ ਕੜਛੀ ਦੇ ਨਾਲ ਹੀ ਇਹਨਾਂ ਨੂੰ ਮੈਸ਼ ਕਰ ਸਕਦੇ ਹੋ। ਇਹ ਇਸ ਤਰੀਕੇ ਦੇ ਨਾਲ ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਫੇਹ ਲੈਣਾ ਏ।
ਇਹ ਸਬਜ਼ੀ ਨੂੰ ਤੁਸੀਂ ਚਾਹੋ ਤਾਂ ਪੂਰੀਆਂ ਦੇ ਨਾਲ, ਚਾਹੋ ਜੀਰਾ ਰਾਈਸ ਦੇ ਨਾਲ, ਚਾਹੋ ਸਿੰਪਲ ਫੁਲਕੇ ਨਾਲ, ਚਾਹੋ ਤੁਸੀਂ ਮੱਕੀ ਦੀ ਰੋਟੀ ਦੇ ਨਾਲ ਖਾ ਸਕਦੇ ਹੋ, ਠੀਕ ਹੈ ਜੀ। ਇਹ ਸਬਜ਼ੀ ਤੁਸੀਂ ਦੇਖ ਸਕਦੇ ਹੋ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਚੁੱਕੀ ਹੈ। ਸਾਰੇ ਆਲੂਆਂ ਨੂੰ ਆਪਾਂ ਇਸ ਤਰ੍ਹਾਂ ਹੀ ਮੈਸ਼ ਕਰ ਲਿਆ ਹੈ। ਸਬਜ਼ੀ ਮੈਂ ਤੁਹਾਨੂੰ ਦਿਖਾਉਣੀ ਹੈ ਜੀ, ਇਸ ਤਰੀਕੇ ਦੀ ਬਣੀ ਹੈ, ਇੰਨੀ ਕੁ ਗਾੜੀ ਬਣ ਗਈ ਹੈ ਇਹ। ਸਬਜ਼ੀ ਆਪਾਂ ਨੇ ਗੈਸ ਤੇ ਰੱਖ ਲਈ ਹੈ ਤੇ ਗੈਸ ਆਪਾਂ ਔਨ ਕਰ ਲਿਆ ਹੈ। ਦੋ ਮਿੰਟ ਨਾ ਆਪਾਂ ਇਦਾਂ ਹੀ ਖੁੱਲ੍ਹਾ ਰਝਾ ਲਵਾਂਗੇ ਇਹਨੂੰ ਇੱਕ ਵਾਰੀ। ਜਿਹੜੇ ਆਪਾਂ ਆਲੂ ਮੈਸ਼ ਕੀਤੇ ਉਹਨਾਂ ਵਿੱਚ ਵੀ ਨਮਕ ਮਿਰਚ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਰਚ ਜਾਵੇ। ਦੋ ਮਿੰਟ ਚੰਗੀ ਤਰ੍ਹਾਂ ਦੇ ਨਾਲ ਪੱਕ ਗਈ ਹੈ ਜੀ ਤੇ ਆਪਾਂ ਗੈਸ ਬੰਦ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਟੈਕਸਚਰ ਕੁਝ ਇਸ ਤਰੀਕੇ ਦਾ ਹੈ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ ਤੇ ਇਹਦੇ ਵਿੱਚ ਹੁਣ ਪਾ ਦੇਵਾਂਗੇ ਆਪਾਂ ਖੂਬ ਸਾਰਾ ਹਰਾ ਧਨੀਆ। ਹਰਾ ਧਨੀਆ ਇਸ ਸਬਜ਼ੀ ਵਿੱਚ ਪਾਇਆ ਹੋਇਆ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਦੇਖੋ ਜੀ, ਆਪਾਂ ਆਲੂਆਂ ਨੂੰ ਬਿਨਾਂ ਉਬਾਲੇ ਉਬਲੇ ਹੋਏ ਆਲੂਆਂ ਵਰਗੀ ਸਬਜ਼ੀ ਬਣਾ ਕੇ ਕਰ ਲਈ ਹੈ ਤਿਆਰ। ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਬਹੁਤ ਹੀ ਦੇਸੀ ਜਿਹਾ ਤਰੀਕਾ ਇਹ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।